ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਫਾਈਨਲੀ ਸਾਨੂੰ ਪੰਜ ਸੱਤ ਦਿਨ ਤੋਂ ਬਾਅਦ ਸਾਡਾ ਪਾਰਸਲ ਰਿਸੀਵ ਹੋਇਆ ਤੇ ਕਰਦੇ ਆ ਇਹਨੂੰ ਓਪਨ ਤੇ ਵੇਖਦੇ ਆ। ਆਜੋ ਦੋਸਤੋ। ਦੋਸਤੋ, ਇਹ ਮੈਂ ਆਰਡਰ ਕੀਤੇ ਸੀ ਗਰੋ ਬੈਗ ਤੇ ਇਹਦੇ ਅੰਦਰ ਗਰੋ ਬੈਗ ਹੈ। ਤੇ ਇਹਨਾਂ ਦਾ ਜਿਹੜਾ ਸਾਈਜ਼ ਹੈ, ਮੈਂ ਆਰਡਰ ਕੀਤਾ ਸੀ ਬਾਰਾਂ ਬਾਏ ਬਾਰਾਂ ਦਾ ਸਾਈਜ਼ ਤੇ ਇਹ ਕੁਆਂਟੀਟੀ ਜਿਹੜੀ ਮੈਂ ਮੰਗਵਾਈ ਸੀਗੀ ਵੀਹ ਬੈਗ ਹੈ, ਜੋ ਕਿ ਮੈਨੂੰ ਪਏ ਆ ਚੌਦਾਂ ਸੌ ਰੁਪਏ ਦੇ ਵੀਹ ਬੈਗ ਪਏ ਆ, ਚੌਦਾਂ ਸੌ ਦੇ ਵੀਹ ਬੈਗ ਪਏ ਨੇ। ਤੇ ਇਹਨਾਂ ਦਾ ਜਿਹੜਾ ਸਾਈਜ਼ ਮੈਂ ਮੰਗਵਾਇਆ ਸੀ ਬਾਰਾਂ ਬਾਏ ਬਾਰਾਂ, ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਆ ਸਾਈਜ਼ ਸੇਮ ਆਇਆ ਹੈ ਕਿ ਨਹੀਂ। ਤੇ ਦੋਸਤੋ, ਇਹ ਦਸ ਦਸ ਪੀਸਿਸ ਦੀ ਜਿਹੜੀ ਪੈਕਿੰਗ ਹੈ, ਦਸ ਇਹ ਹੈ, ਦਸ ਇਹ ਹੈ। ਤੇ ਚਲੋ ਆਪਾਂ ਦੇਖਦੇ ਆ ਇਹਦਾ ਸਾਈਜ਼। ਤੇ ਆ ਦੇਖੋ ਦੋਸਤੋ, ਪੂਰਾ ਜੋ ਸਾਈਜ਼ ਹੈ ਬਾਰਾਂ ਬਾਈ ਬਾਰਾਂ ਹੈ। ਇਹਦੀ ਬਾਰਾਂ ਇੰਚ ਚੌੜਾਈ ਤੇ ਬਾਰਾਂ ਇੰਚ ਹੀ ਇਹਦੀ ਲੰਬਾਈ ਹੈ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਅੱਗੇ ਲਗਾਵਾਂਗੇ ਜੋ ਸਬਜ਼ੀਆਂ। ਕੁਆਲਿਟੀ ਵਾਈਜ਼ ਦੋਸਤੋ ਬਹੁਤ ਵਧੀਆ ਕੁਆਲਿਟੀ ਹੈ। ਤੇ ਦੋਸਤੋ, ਇਹ ਜਿਹੜੇ ਬੈਗ ਮੈਂ ਲਗਾਏ ਆ, ਆਪਣੇ ਕੋਲ ਹਰੀ ਮਿਰਚ ਦੀ ਸੈਪਲਿੰਗ ਪਈ ਆ, ਆਪਾਂ ਉਹ ਇਹਦੇ ਵਿੱਚ ਲਗਾਵਾਂਗੇ। ਤੇ ਕੁਝ ਸੈਪਲਿੰਗਸ ਮੈਂ ਰੈਡੀ ਕਰ ਰਹੀ ਹਾਂ, ਜਿਵੇਂ ਕਿ ਫਰਾਸਬੀਨ। ਤੇ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਮੈਂ ਕਾਲੀ ਤੋਰੀ ਲਗਾਈ ਹੋਈ ਹੈ। ਆ ਜਿਵੇਂ ਬੇਲਾਂ ਇਹ ਐਡੀਆਂ ਵੱਡੀਆਂ ਹੋ ਗਈਆਂ ਕਿ ਥੈਲੇ ਚੋਂ ਬਾਹਰ ਨਿਕਲ ਕੇ ਆ ਰਹੀਆਂ। ਤੇ ਇਹਦੇ ਲਈ ਇਹਨੂੰ ਉੱਪਰ ਲੈ ਕੇ ਜਾਣ ਲਈ ਆਪਾਂ ਕੁਝ ਲੈ ਕੇ ਆਏ ਆ, ਮੈਂ ਤੁਹਾਨੂੰ ਉਹ ਦਿਖਾ ਦਿੰਦੀ ਆ। ਇਹ ਦੇਖ ਲਓ, ਇਹ ਵਾਲੀ ਜਾਲੀ ਆਪਾਂ ਲੈ ਕੇ ਆਏ ਆ। ਇਹਦੀ ਜਿਹੜੀ ਤਕਰੀਬਨ ਚੌੜਾਈ ਹੈਗੀ ਹੈ ਸਾਢੇ ਚਾਰ ਫੁੱਟ ਹੈ ਚੌੜਾਈ, ਮਤਲਬ ਇਸ ਸਾਈਡ ਨੂੰ, ਤੇ ਇਹ ਲੰਬੀ ਤੁਸੀਂ ਜਿੰਨੇ ਮਰਜ਼ੀ ਫੁੱਟ ਲੈ ਸਕਦੇ ਹੋ। ਤੇ ਇਹ ਪੀਵੀਸੀ ਸੀਟ ਸੀਟ ਦੀ ਬਣੀ ਹੁੰਦੀ ਹੈ। ਵੇਖਣ ਨੂੰ ਇਹ ਪਲਾਸਟਿਕ ਲੱਗਦੀ ਹੈ, ਬਟ ਇਹ ਪਲਾਸਟਿਕ ਨਹੀਂ ਹੁੰਦੀ, ਇਹ ਪੀਵੀਸੀ ਸੀਟ ਦੀ ਬਣੀ ਹੁੰਦੀ ਹੈ। ਆਰਾਮ ਨਾਲ ਤੁਸੀਂ ਕਿਸੇ ਵੀ ਕਟਰ ਨਾਲ ਇਹਨੂੰ ਕੱਟ ਕੇ ਜਿੱਦਾਂ ਮਰਜ਼ੀ ਅਟੈਚ ਕਰਕੇ ਵੀਹ ਫੁੱਟ ਬਣਾਓ, ਚਾਲੀ ਫੁੱਟ ਬਣਾਓ, ਚੌੜਾਈ 'ਚ ਜਿੰਨੀ ਮਰਜ਼ੀ ਬਣਾ ਸਕਦੇ ਹੋ, ਲੰਬਾਈ 'ਚ ਲੈਂਥ 'ਚ ਜਿੰਨੀ ਮਰਜ਼ੀ ਲਿਜਾ ਸਕਦੇ ਹੋ। ਜਿਵੇਂ ਕਿ ਹੁਣ ਇਹ ਮੈਂ ਵੀਹ ਫੁੱਟ ਲੈ ਕੇ ਆਈ ਹਾਂ, ਵੀਹ ਫੁੱਟ ਦੇ ਵਿੱਚ ਸਾਡੀ ਨੌਂ ਫੁੱਟ ਦੀ ਮੌਂਟੀ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਏਰੀਆ ਹੈਗਾ ਇਹ ਤਕਰੀਬਨ ਅੱਠ ਨੌਂ ਫੁੱਟ ਹੈਗਾ, ਤੇ ਆਪਾਂ ਇਹਨੂੰ ਜੋੜ ਕੇ ਕੰਬਾਈਨ ਕਰਕੇ ਦੋਨਾਂ ਨੂੰ ਤੇ ਫਿਰ ਇਹਦੀ ਹਾਈਟ ਦਸ ਫੁੱਟ ਤੱਕ ਉੱਪਰ ਤੱਕ ਬਣਾਵਾਂਗੇ। ਤੇ ਦੋਸਤੋ, ਹੁਣ ਆਪਾਂ ਇਹਨੂੰ ਕੰਬਾਈਨ ਕਰਕੇ ਅੱਠ ਫੁੱਟ ਦੀ ਇਹਦੀ ਚੌੜਾਈ ਬਣਾਵਾਂਗੇ ਤੇ ਇਹਦੀ ਦਸ ਫੁੱਟ ਦੀ ਆਪਾਂ ਲੈਂਥ ਰੱਖਾਂਗੇ। ਤੇ ਆਓ ਬਣਾਉਂਦੇ ਆ, ਤੇ ਮੈਂ ਇਹ ਲਗਾ ਕੇ ਤੁਹਾਨੂੰ ਦਿਖਾਉਂਗੀ ਤੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਲੱਗ ਰਹੀ ਹੈ। ਤੇ ਇਹ ਇਹਦੇ ਵਿੱਚ ਆਪਾਂ ਬੇਲਾਂ ਨੂੰ ਚੜਨ ਵਾਸਤੇ ਇੱਕ ਉਹ ਬਣਾਵਾਂਗੇ। ਦੋਸਤੋ, ਮੈਂ ਇਹਨੂੰ ਵਿਛਾ ਲਿਆ ਏ ਤੇ ਆਪਾਂ ਇਹਨੂੰ ਪੂਰਾ ਖੋਲ ਕੇ ਇਹਦੇ ਦਸ ਦਸ ਫੁੱਟ ਦੇ ਨਾ ਦੋ ਪੀਸ ਕਰਾਂਗੇ ਆਪਾਂ। ਤੇ ਦੋਸਤੋ, ਆਪਾਂ ਇਹਨੂੰ ਨਾ ਬਰਾਬਰ ਨਾਪ ਲਾਂਗੇ ਕਿਉਂਕਿ ਇਹ ਵੀਹ ਫੁੱਟ ਦੀ ਲੈਂਥ ਹੈ, ਤੇ ਬਰਾਬਰ ਨਾਪ ਕੇ ਫਿਰ ਵਿਚਾਲੋਂ ਕੱਟਾਂਗੇ। ਤੇ ਦੋਸਤੋ, ਇਹਦੀ ਤਕਰੀਬਨ ਜਿਹੜੀ ਹਾਈਟ ਹੋ ਗਈ ਉਹ ਦਸ ਫੁੱਟ ਹੋ ਗਈ ਤੇ ਆਪਾਂ ਹੁਣ ਇਹਨੂੰ ਵਿਚਾਲੋਂ ਕੱਟਾਂਗੇ। ਇੱਥੋਂ ਆਪਾਂ ਕੱਟਣਾ ਸਟਾਰਟ ਕਰਾਂਗੇ।
ਤੇ ਦੋਸਤੋ, ਆਪਾਂ ਇਹਨੂੰ ਵਿਚਾਲੋਂ ਕੱਟ ਕੇ ਬਰਾਬਰ ਕਰ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਕੰਬਾਈਨ ਕਰਨ ਵਾਸਤੇ ਇਹ ਜਿਹੜੀ ਹੈ ਯੂਜ਼ ਕਰਾਂਗੇ ਟਾਈ। ਇਹ ਤੁਹਾਨੂੰ ਕਿਸੇ ਵੀ ਇਲੈਕਟ੍ਰੀਕਲ ਸ਼ਾਪ ਤੋਂ ਮਿਲ ਜੇਗੀ। ਤੇ ਦੋਸਤੋ, ਆਪਾਂ ਇਹਨੂੰ ਐਦਾਂ ਜੋੜ ਕੇ ਹੁਣ ਇਹਦੇ ਨਾਲ ਆਪਾਂ ਇਹਨੂੰ ਕੰਬਾਈਨ ਕਰਾਂਗੇ, ਮਤਲਬ ਐਦਾਂ ਇੱਕ ਜੋੜ ਲਾਂਗੇ ਇਹ ਪਾ ਕੇ। ਤੇ ਦੋਸਤੋ, ਆਪਾਂ ਇਹਨੂੰ ਇੱਥੋਂ ਕੱਟ ਵੀ ਦਵਾਂਗੇ ਤਾਂ ਕਿ ਆਪਣਾ ਜਿਹੜਾ ਜੋੜ ਆ ਉਹ ਜ਼ਿਆਦਾ ਨਜ਼ਰ ਨਾ ਆਵੇ, ਠੀਕ ਹੈ ਜੀ। ਤੇ ਦੋਸਤੋ, ਆਪਾਂ ਇਸੇ ਤਰ੍ਹਾਂ ਨਾ ਥੋੜੇ ਥੋੜੇ ਗੈਪ ਦੇ ਨਾਲ ਸਾਰਿਆਂ ਨੂੰ ਜੋੜ ਲਾਂਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡੀ FENCE ਰੈਡੀ ਹੋ ਚੁੱਕੀ ਹੈ। ਇਹਦੀ ਤਕਰੀਬਨ ਅੱਠ ਫੁੱਟ ਦੀ ਚੌੜਾਈ ਬਣ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਉੱਪਰ ਲੈ ਕੇ ਜਾਵਾਂਗੇ ਮੌਂਟੀ ਤੋਂ ਤੇ ਥੱਲੇ ਇਹਨੂੰ ਲਗਾਵਾਂਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਬੇਲਾਂ ਆਪਾਂ ਇਹਦੇ ਨਾਲ ਬੰਨ੍ਹ ਦਿੱਤੀਆਂ ਹੈ ਤੇ ਬੇਲਾਂ ਹੁਣ ਆਪਣੇ ਆਪ ਉੱਪਰ ਫੜ ਲੈਣਗੀਆਂ, ਚੜ੍ਹ ਜਾਣਗੀਆਂ। ਤੇ ਜਦੋਂ ਇਹ ਬਾਕੀ ਦੀਆਂ ਸਾਰੀਆਂ ਬੇਲਾਂ ਵੱਡੀਆਂ ਹੋ ਜਾਣਗੀਆਂ ਤਾਂ ਆਪਾਂ ਸੇਮ ਐਦਾਂ ਹੀ ਇਹਨਾਂ ਨੂੰ ਬੰਨ੍ਹ ਦੇਣਾ ਹੈ। ਤੇ ਇਹ ਜਿਹੜੀ ਨੈਟ ਹੈ, ਮਤਲਬ ਆਪਾਂ ਇਹਨੂੰ ਉੱਪਰੋਂ ਜੋ ਹੈ ਪੂਰਾ ਬੰਨ੍ਹਤਾ ਹੈ, ਬੰਨ੍ਹ ਵੀ ਦਿੱਤਾ ਹੈ ਤੇ ਇਹਦੇ ਵਿੱਚ ਗਿੱਟੀਆਂ ਵੀ ਲਗਾ ਦਿੱਤੀਆਂ ਥੱਲੇ ਵੀ, ਤਾਂ ਕਿ ਕੱਲ੍ਹ ਨੂੰ ਅਗਰ ਕੋਈ ਫਰੂਟਿੰਗ ਹੋਵੇ ਤਾਂ ਉਹ ਇਹਦਾ ਭਾਰ ਝੱਲ ਸਕੇ ਤੇ ਦੂਜੀ ਗੱਲ ਹਵਾ ਹੁਵਾ ਤੇ ਵੀ ਇਹਦਾ ਬਚਾਅ ਰਹੇਗਾ। ਫਿਰ ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਬਾਏ ਬਾਏ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।